ਆਪ ਜੀ ਦੇ ਚਰਨ ਪਰਸੇ, ਕਿਰਪਾ ਕਰਨੀ। ਮਹਾਂਪੁਰਖਾਂ ਦੇ ਸੱਚੇ ਪਾਤਸ਼ਾਹ ਜੀਓ, ਚੜ੍ਹਦੀ ਕਲਾ ਕਰਨੀ, ਤੰਦਰੁਸਤੀ ਬਖਸ਼ਣੀ। ਸੱਚੇ ਪਾਤਸ਼ਾਹ ਜੀਓ, ਅੜੇ ਮੋਰਚੇ। ਦੂਸਰੇ ਸ੍ਰੀ ਅਖੰਡ ਪਾਠ ਸਾਹਿਬ ਭਾਈ ਰਾਮ ਸਿੰਘ ਜੀ ਪਾਸ ਬੇਨਤੀ ਕਰਾਉਂਦਿਆਂ ਮਹਾਰਾਜ ਤਿਨਾਂ ਵੱਲੋਂ ਆਪ ਜੀ ਦੀ ਬਾਣੀ ਦੇ ਆਸਰੇ ਲਏ, ਕਿਰਪਾ ਕਰਨੀ, ਗੁਰਮੁਖਾਂ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀ, ਗੁਰਸਿੱਖੀ ਜੀਵਨ ਬਖਸ਼ਣਾ, ਦਰ ਘਰ ਦੀਆਂ ਸੇਵਾਵਾਂ ਬਖਸ਼ਣੀਆਂ। ਸੱਚੇ ਪਾਤਸ਼ਾਹ ਜੀਓ, ਭਜਨ ਬਾਣੀ ਦੇ ਅਖੰਡ ਪਾਠ ਸਾਹਿਬ ਭਾਈ ਜਸਵਿੰਦਰ ਸਿੰਘ ਜੀ, ਤਿਨਾਂ ਦੇ ਸੁਪੁੱਤਰ ਭਾਈ ਦਿਲਬਾਗ ਸਿੰਘ ਜੀ, ਸਮੂਹ ਪਰਿਵਾਰ ਨੇ ਇਕੱਤਰ ਹੁੰਦਿਆਂ ਹੋਇਆਂ ਮਹਾਰਾਜ ਆਸਰੇ ਲਏ, ਕਿਰਪਾ ਕਰਨੀ, ਗੁਰਮੁਖਾਂ ਦੇ ਸਿਰ ਤੇ ਵੇਲ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣੀ, ਦੇਹ ਅਰੋਗਤਾ ਬਖਸ਼ਣੀ। ਇਸੇ ਹੀ ਤਰ੍ਹਾਂ ਉੱਦਮ ਉਤਸ਼ਾਹ ਬਖਸ਼ ਕਰਕੇ ਆਪਣੇ ਸਮਾਗਮ ਕਰਾਉਣ ਦੇ ਮਹਾਰਾਜ ਬਲ ਬਖਸ਼ਣੇ। ਜੋ ਪ੍ਰਭ ਕੋ ਮਿਲੇ ਉਹ ਚਾਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲਣਗੇ।
ਦੁਆਰ ਕਾਰਨਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਪੂਰਨ ਸੋਈ ਸੰਤ ਹੋਈ ਸਰਬ ਕਲਿਆਣ। ਦਿੱਤਾ ਪੈਰਣਹਾਰ ਆਪਣੇ ਦਾਸ।
ਸੰਤ ਮਹਾਰਾਜ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਸੰਤ ਮਹਾਰਾਜ ਸੰਤ ਬਾਬਾ ਮਹਿੰਦਰ ਸਿੰਘ ਜੀ ਹਰਖੋਵਾਲ ਵਾਲੇ ਤੇ ਸੰਤ ਬਾਬਾ ਦੀਦਾਰ ਸਿੰਘ ਸਾਹਿਬ ਜੀ ਹਰਖੋਵਾਲ ਵਾਲੇ, ਜਿਨ੍ਹਾਂ ਦੀ ਨਿੱਘੀ ਤੇ ਮਿੱਠੀ ਯਾਦ ਨੂੰ, ਸੱਤਵੀਂ ਯਾਦ ਨੂੰ ਆਪਾਂ ਸਾਰੇ ਤਾਜ਼ਾ ਕਰ
ਇੱਕ ਪੈਨਸਲ ਕੋਲ ਰੱਖਦੇ ਸੀ। ਮਹਾਰਾਣੀ ਸਦਾ ਕੌਰ ਦਾ ਤਲਾਬ ਹੈ ਮੁਕੇਰੀਆਂ ਬਣਿਆ ਹੋਇਆ, ਉਸ ਸਥਾਨ ਤੇ ਛੱਪਰ ਹੈ ਬੜਾ ਵੱਡਾ, ਉੱਥੇ ਮਹਾਰਾਜ ਬੈਠੇ ਹੋਏ ਨੇ ਸੰਤ ਬਾਬਾ ਮਹਿੰਦਰ ਸਿੰਘ ਜੀ, ਉੱਥੇ ਹੀ ਸੰਤ ਬਾਬਾ ਭਾਜਾ ਸਿੰਘ ਜੀ ਬੈਠੇ ਸਨ। ਬੈਠਿਆਂ ਹੋਇਆਂ ਨੇ ਜਦੋਂ ਆਏ ਨੇ, ਹੱਥ ਜੋੜ ਕੇ ਖਲੋ ਗਏ ਨੇ, ਕਹਿਣ ਲੱਗੇ, ਮਹਾਂਪੁਰਖੋ, ਬਚਨ ਹੁਕਮ ਕਰੋ। ਕਹਿਣ ਲੱਗੇ, ਦਸਤਾਰ, ਦਸਤਾਰ ਆਈ ਹੈ। ਸੰਤ ਹਰੀ ਸਿੰਘ ਨੂੰ ਕਹਿਣ ਲੱਗੇ, ਦਸਤਾਰ ਸਜਾ ਦਿੱਤੀ ਹੈ। ਦਸਤਾਰ ਸਜਾਉਣ ਤੋਂ ਬਾਅਦ ਕਹਿਣ ਲੱਗੇ, ਅੱਜ ਅੱਖਰ ਸਿੱਧੇ ਕਰ ਦਿੱਤੇ ਆ। ਦਰਗਾਹ ਦੇ ਉੱਤੋਂ ਜੋ ਹੁਕਮ ਸੀ ਉਹਦੇ ਨਾਲ ਅੱਖਰ
ਚੰਗਾ ਨਹੀਂ ਲੱਗਦਾ। ਬੜੀ ਨਿਮਰਤਾ ਦੇ ਨਾਲ ਜਿੱਥੇ ਸੰਗਤਾਂ ਬੈਠੀਆਂ, ਪਿੱਛੇ ਜਾ ਕੇ ਮਹਾਂਪੁਰਖ ਬਾਬਾ ਦੀਦਾਰ ਸਿੰਘ ਜੀ ਬੈਠ ਗਏ। ਤੇ ਜਿਸ ਵਕਤ ਹੰਸਾਲੀ ਵਾਲੇ ਮਹਾਂਪੁਰਖ ਬਾਹਰ ਨਿਕਲੇ ਤੇ ਸਿੱਧੀ ਹੀ ਨਿਗਾਹ ਮਹਾਂਪੁਰਖਾਂ ਤੇ ਪਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਜੀ, ਅੱਜ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰੋਂ ਘਰੋਂ ਵਰੋਂ ਆਏ ਮਹਾਂਪੁਰਖ ਸੰਤ ਬਾਬਾ ਜਵਾਲਾ ਸਿੰਘ ਜੀ, ਤਿਨਾਂ ਤੋਂ ਚੱਲੀ ਸੰਪਰਦਾਇ ਹਰਖੋਵਾਲ, ਤਿਨਾਂ ਦੇ ਤੀਸਰੇ ਮੁਖੀ ਸਾਹਿਬਾਨ ਸੰਤ ਬਾਬਾ ਦੀਦਾਰ ਸਿੰਘ ਜੀ ਹਰਖੋਵਾਲ ਵਾਲੇ, ਤਿਨਾਂ ਦੀ ਸੱਤਵੀਂ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ। ਸੋ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਪਹੁੰਚੀਆਂ ਨੇ। ਸੰਤ ਬਾਬਾ ਭਗਵਾਨ ਸਿੰਘ ਜੀ, ਮੌਜੂਦਾ ਮੁਖੀ ਸੰਪਰਦਾਇ ਹਰਖੋਵਾਲ, ਉਹਨਾਂ ਮਹਾਂਪੁਰਖਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਪਹੁੰਚੀਆਂ ਹੋਈਆਂ ਸੰਗਤਾਂ ਦਾ ਪ੍ਰਬੰਧ ਕੀਤਾ ਗਿਆ ਹੈ। ਨਾਲ ਹੀ ਪਿਛਲੇ ਦਿਨਾਂ ਤੋਂ ਮਹਾਂਪੁਰਖਾਂ ਦੀ ਯਾਦ ਅੰਦਰ ਜੋ ਸ੍ਰੀ ਅਖੰਡ ਪਾਠ ਸਾਹਿਬਾਂ ਦੀਆਂ ਲੜੀਆਂ ਪ੍ਰਾਰੰਭ ਹੋਈਆਂ, ਭੋਗ ਪਏ, ਅਰਦਾਸ ਬੇਨਤੀ ਹੋਈ। ਅੱਗੇ ਜੋ ਸਮਾਗਮ ਇਸ ਵਕਤ ਚੱਲ ਰਹੇ ਹਨ, ਸੰਗਤਾਂ ਪਹੁੰਚ ਕਰਕੇ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਲੇਖੇ ਲਾ ਰਹੀਆਂ ਹਨ। ਦੇਸ਼ ਵਿਦੇਸ਼ ਦੇ ਵਿੱਚ ਵੀ ਸੰਗਤਾਂ ਬੜੇ ਉਤਸ਼ਾਹ ਨਾਲ ਇਹ ਜੋ ਬਰਸੀ ਦੇ ਸਮਾਗਮ ਮਹਾਂਪੁਰਖਾਂ ਦੀ ਯਾਦ ਮਨਾਉਂਦੀਆਂ ਰਹਿੰਦੀਆਂ ਨੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਇਆ ਕੀਤੀ ਹੈ।
ਠੀਕ ਹੈ। ਅੱਛਾ ਬਾਬਾ ਜੀ, ਕਿੰਨਵੀਂ ਬਰਸੀ ਮਨਾ ਰਹੇ ਆ ਤੇ ਕਿਹੜੇ ਦਿਨ ਮਨਾਉਂਦੇ?
ਇਹ ਜੋ ਬਰਸੀ ਹੈ, ਸੱਤਵੀਂ ਬਰਸੀ ਹੈ ਮਹਾਂਪੁਰਖਾਂ ਦੀ ਜੋ ਮਨਾਈ ਜਾ ਰਹੀ ਹੈ।
ਇਹ ਹਰ ਸਾਲ ਹੀ ਜੋ 11 ਜਨਵਰੀ ਨੂੰ ਮਨਾਈ ਜਾਂਦੀ ਹੈ ਅਤੇ ਪਹਿਲਾਂ ਹੀ ਕਈ ਦਿਨ ਸੰਗਤਾਂ ਦੇ ਸਹਿਯੋਗ ਨਾਲ ਜੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਂਦੇ ਨੇ, ਉਹਨਾਂ ਦੀਆਂ ਲੜੀਆਂ ਚੱਲਦੀਆਂ ਰਹਿੰਦੀਆਂ ਹਨ। ਜੋ ਭੋਗ ਨੇ, ਬਰਸੀ ਦਾ ਜੋ ਮੇਨ ਦਿਨ ਹੈ, ਉਹ 11 ਜਨਵਰੀ ਹੈ।
ਠੀਕ ਹੈ ਜੀ। ਸੰਗਤਾਂ ਆਈਆਂ ਹੋਈਆਂ ਦੂਰੋਂ ਦੂਰੋਂ, ਉਹਨਾਂ ਨੂੰ ਕੀ ਸੰਦੇਸ਼ ਹੈ?
ਸੰਦੇਸ਼ ਇਹ ਹੈ ਕਿ ਮਹਾਂਪੁਰਖਾਂ ਦੀ ਕਰਨੀ ਕਮਾਈ, ਉਹਨਾਂ ਦੇ ਜਿਹੜੇ ਉਪਦੇਸ਼ ਹੈ, ਉਹ ਕਦੇ ਨਹੀਂ ਵਿਸਾਰਨੇ ਚਾਹੀਦੇ। ਜੋ ਵੀ ਹੈ ਮਹਾਂਪੁਰਖ ਆਪਣੇ ਬਚਨਾਂ ਦੇ ਰਾਹੀਂ ਦੱਸਦੇ ਨੇ, ਸੇਵਾ ਕਰਨ ਦਾ ਢੰਗ ਦੱਸਦੇ ਨੇ, ਉਹ ਵੱਡਿਆਂ ਵਡੇਰਿਆਂ ਕੋਲ ਪਹੁੰਚ ਕੇ ਇਦਾਂ ਜਦੋਂ ਆਪਾਂ ਸਮਾਗਮਾਂ ਦੇ ਵਿੱਚ ਪਹੁੰਚੀਦਾ ਹੈ, ਉੱਥੇ ਜਿਹੜੇ ਮਹਾਂਪੁਰਖਾਂ ਨਾਲ ਵਿਚਰੇ ਹੁੰਦੇ ਨੇ, ਉਹਨਾਂ ਦੀ ਸੰਗਤ ਕੀਤੀ ਹੁੰਦੀ ਹੈ, ਇਹੋ ਜਿਹੇ ਗੁਰਮੁਖ ਪ੍ਰੇਮੀ ਮਿਲਦੇ ਨੇ, ਉਹ ਬੜੀਆਂ ਗੱਲਾਂ ਦੱਸਦੇ ਨੇ। ਉਪਦੇਸ਼ ਇਹੀ ਹੈ, ਆਣ ਕੇ ਗੁਰਦਰਬਾਰ ਵਿੱਚ ਜ਼ਰੂਰ ਬੈਠਿਆ ਕਰੀਏ ਅਤੇ ਸਮਾਗਮਾਂ ਦੇ ਵਿੱਚ ਸਭ ਤੋਂ ਜ਼ਿਆਦਾ ਧਿਆਨ ਗੁਰਬਾਣੀ ਵੱਲ ਦੇਣਾ ਕਰੀਏ।
ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।